ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਕਮੈਂਟ ਕਰਨਾ ਨਾ ਜੀ ਭੁੱਲਿਓ। ਤੇ ਅੱਜ ਚਰਨਜੀਤ ਕੌਰ ਦੇ ਭਰਾ ਨੇ ਤੇ ਉਹਦੀ ਭਰਜਾਈ ਨੇ ਆਉਣਾ ਹੈ ਜੀ। ਕਿਆ ਕਰਕੇ?
ਘੀ ਲੈ ਕੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਉਹਨਾਂ ਨੇ ਆਉਣਾ ਘੀ ਲੈ ਕੇ ਤੇ
ਬੂੰਜੇ ਨਹੀਂ ਲੱਗਦੇ ਚਰਨਜੀਤ ਦੇ ਪੈਰ ਥੱਲੇ ਨਹੀਂ ਲੱਗਦੇ।
ਲੱਗਦੇ ਹੁੰਦੇ ਜੇ ਭੈਣ ਭਾਈ ਨੇ ਆਉਣਾ ਹੁੰਦਾ।
ਭੈਣ ਭਾਈ ਨੇ ਜਦੋਂ ਆਉਣਾ ਹੋਵੇ, ਹੈਂ, ਤੇ ਉਹ ਆ ਰਹੇ
ਖਾਸ ਕਰਕੇ ਭਰਜਾਈ ਨੇ ਆਉਣਾ ਹੋਵੇ, ਇੰਨੇ ਚਿਰ ਬਾਅਦ ਵਿਚਾਰੀ ਮਾਈ ਨਾਲ ਰਜਾਈ ਪਈ ਸੀ ਤੇ ਹੁੰਦਾ ਹੀ ਆ ਵੀ ਚੱਲ ਭਾਈ ਆਉਣਾ ਉਹਨਾਂ ਨੇ ਖੁਸ਼ੀ ਵਿੱਚ।
ਸਹੀ ਗੱਲ ਆ, ਖੁਸ਼ੀ ਵਿੱਚ ਆਉਣਾ ਹੈ। ਤੇ ਜਦੋਂ ਆਵਾਂਗੇ ਆਪਾਂ ਤੁਹਾਡੀ ਮੁਲਾਕਾਤ ਕਰਾਉਨੇ ਆ। ਤੇ ਮੈਂ ਗਿਆ ਹੋਇਆ ਤਾਂ ਜੀ ਮੈਚ ਖੇਲਣ, ਮੈਂ ਹੋ ਗਿਆ ਲੇਟ ਥੋੜ੍ਹਾ ਜਿਹਾ, ਬਸ ਐਦਾਂ ਹੀ ਲਿਬੜਿਆ ਤਿਬੜਿਆ ਖੜਾ ਹੈ ਜੀ। ਤੇ ਬਾਕੀ ਜਦੋਂ ਆਉਣਗੇ ਆਪਾਂ ਮੁਲਾਕਾਤ ਕਰਾਉਨੇ। ਆ ਲਓ ਜੀ, ਪਹੁੰਚ ਗਏ ਨੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਭ ਨੂੰ ਚੜ੍ਹਦੀ ਕਲਾ ਮਾ ਰੱਖੇ, ਸੱਚੇ ਪਾਤਸ਼ਾਹ ਵਧੀਆ ਰੱਖੇ। ਅੱਜ ਜੀ ਮੇਰੇ ਪੋਤੇ ਦਾ ਘੀ ਆਇਆ ਤਾ, ਅਸੀਂ ਬੈਠੇ ਮਾਸੀ ਹੋ ਗਿਆ ਮੇਰਾ ਲੇਟ ਤੇ ਹੁਣ
ਮੈਂ ਮੈਚ ਖੇਲਣ ਗਿਆ ਹੋਇਆ ਤਾ ਜੀ, ਤੇ ਇੱਧਰ ਭੈਣ ਵੀ ਆਈ ਹੋਈ ਹੈ ਤੇ ਇੱਧਰ ਸਾਲਾ ਜੀ ਬੈਠੇ ਨੇ ਇੱਧਰ। ਲੈ।
ਸਤਿ ਸ਼੍ਰੀ ਅਕਾਲ ਜੀ।
ਬੈਠੋ, ਹੋਰ ਸੁਣਾਓ, ਠੀਕ ਠਾਕ ਆ ਸਾਰੇ? ਠੀਕ ਠਾਕ ਆ?
ਹਾਂਜੀ, ਹਾਂਜੀ।
ਚਲੋ, ਬਹਿ ਜਾ, ਤੂੰ ਕਾਹਨੂੰ ਖੜੀ ਆ?
ਮੈਂ ਤਾਂ
ਲੈ। ਹੋਰ ਸੁਣਾਓ ਫਿਰ ਬੀਬੀ, ਇੱਕ ਦੂਜੇ ਨੂੰ
ਠੀਕ ਠਾਕ ਆ ਭਾਈ, ਵਧੀਆ ਨੇ?
ਹਾਂਜੀ।
ਚਲੋ ਵਧੀਆ ਭਾਈ। ਤੁਸੀਂ ਇੰਨੀ ਖੇਚਲ ਤੁਸੀਂ ਕਰਨੀ ਸੀ।
ਕੋਈ ਗੱਲ ਨਹੀਂ ਜੀ, ਸਾਡਾ ਬਣਦਾ ਸੀ, ਅਸੀਂ ਤਾਂ ਹੀ ਕਰੀਏ।
ਨਾ, ਇਹਨੂੰ ਕਾਹਨੂੰ ਇੰਨਾ ਕੁ ਕਰਨਾ ਤਾ, ਇਹ ਵੀ ਥੋੜਾ ਹੀ ਹੈ ਸਾਰਾ ਕੁਛ।
ਇਹ ਵੀ ਥੋੜਾ ਹੀ ਆ, ਕੋਈ ਗੱਲ ਨਹੀਂ ਭਾਈ, ਵੈਸੇ ਤੁਹਾਨੂੰ ਖੇਚਲਾ ਕਰਨ ਦੀ ਲੋੜ ਨਹੀਂ ਸੀ, ਜੇ ਕਰਨਾ ਤਾਂ ਮਾੜਾ ਮੋਟਾ ਹੋਰ ਲਿਆਉਂਦੇ।
ਹਾਂ, ਅਸੀਂ ਤਾਂ ਵਧੀਆ ਲੈ ਕੇ ਆਏ ਜੀ ਕਰਕੇ, ਜਿੰਨਾ ਕੁ ਸਾਨੂੰ ਸਰਦਾ ਸੀ, ਅਸੀਂ ਉਨਾ ਕੁ ਲੈ ਆਏ।
ਮੇਰੇ ਜੋਗਾ ਵੀ ਲਿਆਉਂਦੇ, ਮੇਰੇ ਜੋਗਾ ਵੀ ਕੋਈ ਲਿਆਉਂਦੇ।
ਤੇਰੇ ਜੋਗਾ ਵੀ ਲਿਆਏ ਆ।
ਹੈਂ? ਹੈਂ? ਕਿਆ ਬਾਤ ਆ, ਮੈਂ ਦੇਖੂੰਗਾ ਵੀਡੀਓ ਵਿੱਚ, ਦਿਖਾਉਣਾ ਸਾਰਾ ਕੁਛ ਮੈਂ।
ਹਾਂ, ਦਿਖਾ ਦੇ।
ਚਲੋ, ਹੋਰ ਮੰਮੀ, ਇਹ ਜਾਣਦੀ ਆ ਕੁੜੀ ਕੌਣ ਆ ਭਲਾ?
ਗੌਰੀ ਦੀ ਮਾਂ।
ਹਾਂ, ਗੌਰੀ ਦੀ। ਕਦੇ ਕਹੀ ਜਾਂਦੀ ਆ ਮੈਨੂੰ, ਜਦ ਗੌਰੀ ਦੀ ਮੰਮੀ ਆਈ ਨਾ ਪੁੱਤ, ਮੈਨੂੰ ਜ਼ਰੂਰ ਮਿਲਾ ਦੀਂ। ਲੈ, ਮੈਨੂੰ ਜ਼ਰੂਰ ਮਿਲਾਈਂ। ਮੰਮੀ, ਸਤਿ ਸ੍ਰੀ ਅਕਾਲ ਵੀ ਬੋਲ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਹਾਰਾਜ ਰਾਜੀ ਰੱਖੇ ਪੁੱਤ। ਦੇਖ, ਜਿੰਨਾ ਕੁ ਸਾਰੇ ਸਭ ਤੋਂ ਲਿਆ ਕਰ ਧੀ ਨੂੰ ਆਪਣੀ ਨੂੰ।
ਅਸੀਂ ਤਾਂ ਇਹ ਵੀ ਨਹੀਂ ਤਾਂ ਮੰਗਿਆ।
ਇਹ ਕੋਈ ਗੱਲ ਨਹੀਂ, ਜਿੰਨਾ ਸਾਡਾ ਵਿਹਾਰ ਆ, ਉਹ ਲੈਣ ਦੇਣਾ ਹੈ, ਸਾਡਾ ਮਾਣ।
ਨਹੀਂ, ਠੀਕ ਆ, ਪਰ ਇਹ ਤਾਂ ਅਸੀਂ ਮੰਗਿਆ ਹੀ ਨਹੀਂ, ਤੁਹਾਨੂੰ ਕਿਹਾ ਤਾਂ ਅਸੀਂ ਇਹ ਗੱਲ।
ਤੁਸੀਂ ਤਾਂ ਨਹੀਂ ਕਿਹਾ, ਸਾਡਾ ਵਿਹਾਰ ਉਹ ਤਾਂ ਕਰਨਾ ਹੀ ਹੈ।
ਚਲੋ, ਹਾਂ, ਚਲੋ।
ਹੱਕ ਬਣਦਾ ਧੀ ਵਾਲੇ ਦਾ।
ਚਲੋ, ਧੀ ਪੁੱਤ ਮਾੜਾ ਮੋਟਾ ਜੋ ਵੀ ਹੈ, ਗਰੀਬੀ ਦਾ ਵਾ ਲਾ ਲਓ, ਚਾਹੇ ਅਮੀਰੀ ਦਾ ਵਾ ਲਾ ਲਓ, ਕਰਦਾ ਹੀ ਆ, ਕਿ ਨਹੀਂ? ਮਾਮੀ ਬੜੀ ਅੱਜ ਤਾਂ, ਇਹ ਤਾਂ ਮਾਮੀ ਨੇ ਬੜੀ ਟੌਰ ਕੱਢੀ ਹੋਈ ਆ।
ਮਾਮੀ ਨੇ ਤਾਂ ਕਰੀ ਵਿਚੋਲੇ ਕੋਲ ਜਾਣਾ।
ਸੁਨੇਹਾ ਆਇਆ ਅੱਜ ਭਾਈ।
ਵਿਚੋਲੇ ਕੋਲ ਜਾਣਾ ਤਾਂ ਕੱਢੀ ਆ।
ਸੁਨੇਹਾ ਜਸਵੀਰ ਚਾਚੇ ਕੇ ਚਾਚੀ ਦਾ ਦੋਹਾਂ ਦਾ।
ਹਾਂ, ਕਾਹਦਾ?
ਬੜੀਆ ਉਹਨਾਂ ਨੇ ਰੋਕਿਆ ਉਹਨਾਂ ਨੇ ਗੱਲ, ਕਹਿੰਦੇ ਤੇਰਾ ਕੀ ਆਈ ਤਾਂ ਵੀ, ਜੇ ਨਹੀਂ ਆਈ ਤਾਂ ਵੀ ਸਾਨੂੰ ਘਰ ਦੱਸਦੀਂ, ਅਸੀਂ ਨਾਲ ਚੱਲਾਂਗੇ ਤੇਰੇ ਗੱਡੀ 'ਚ।
ਉਹ ਮੋਟੋ ਦਾ ਰੌਲਾ ਦੋ ਆਇਆ।
ਤੂੰ ਇੰਨੀ ਦੂਰ ਕਾਹਤੇ ਬੈਠੀ ਆ?
ਜਸਮੀਨ ਦੀ ਮੰਮੀ ਨੂੰ, ਵਿਪਨ ਦੀ ਮੰਮੀ ਨੂੰ ਕਹਿੰਦਾ ਹੈ।
ਅੱਛਾ, ਉਹਨਾਂ ਨੇ ਹੁਣ ਬਹਿ ਜਾਓ।
ਇਹਨੇ ਕੱਢਣੀ ਨੀ, ਮਾਮੀ ਨੂੰ ਚਾਅ ਤੀ।
ਹਾਂ, ਮਾਮੀ ਨੂੰ ਚਾਅ ਤਾਂ ਬਈ, ਗੱਲ ਪੱਕੀ ਆ।
ਕੱਦੀ ਰਸਤੇ ਤੜਾਉਂਦੀ ਆ, ਜਦ ਆਉਣਾ ਦੀ ਜਦੇ ਆਉਣਾ ਦੀ।
ਹਾਂ ਵੀ ਮੈਂ ਜਾਣਾ, ਮੈਂ ਜਾਣਾ ਹੈ।
ਮੈਨੂੰ ਲੱਗਦਾ ਹੁਣ ਫੇਰ ਮਾਤਾ ਨਿਕਲ ਗਿਆ।
ਹੁਣ ਫੇਰ ਲੱਗਦੀ ਵਿਚਾਰੀ ਦੇ ਦਾਣੇ।
ਹੁਣ ਫੇਰ ਮੈਨੂੰ, ਹਾਂ।
ਔਰ ਮੱਥੇ ਦਾ ਹੋ ਗਿਆ।
ਇਹ ਤੇਰੇ ਮਗਰੇ ਤਾਂ ਨਹੀਂ ਪੈ ਗਈ? ਹਾਂ। ਨਹੀਂ ਵੀ ਜਿਹੜਾ ਖਹਿੜਾ ਨਹੀਂ ਮਾਤਾ ਛੱਡਦੀ।
ਤੇ ਮੱਥਾ ਨਹੀਂ ਭੈਣ ਉਹਦਾ ਅਟੈਕ ਹੋਇਆ ਚੰਗੀ ਤਰ੍ਹਾਂ, ਦੁਬਾਰਾ ਟੇਕਣਾ ਪੈਣਾ।
ਅੱਛਾ, ਦੁਬਾਰਾ ਮੱਥਾ ਟੇਕਣਾ ਪੈਣਾ ਤੁਹਾਨੂੰ। ਤੁਸੀਂ ਮੈਨੂੰ ਐਂ ਦੱਸੋ, ਬੈਠ ਤਾਂ ਤੁਸੀਂ ਸਾਰੇ ਗਏ, ਕੋਈ ਚਾਹ, ਕੋਈ ਪਾਣੀ?
ਸਾਰਾ ਕੁਝ।
ਪਾਣੀ। ਅੱਛਾ, ਮੇਰੇ ਆਉਣ ਤੋਂ ਪਹਿਲਾਂ ਰੋਟੀ ਪਾਣੀ ਐਨ ਫੁੱਲ ਕਰਤਾ ਕੰਮ ਹੈ।
ਅਸੀਂ ਤਾਂ ਤੈਨੂੰ ਉਡੀਕ ਉਡੀਕ ਕੇ ਜਾਣ ਵੀ ਲੱਗੇ ਸੀ।
ਇਹ ਮੰਮੀ ਕੋਲ ਚੱਲੇ ਸੀ ਇੱਧਰ ਨੂੰ ਘਰ ਨੂੰ, ਤੁਸੀਂ ਲੇਟ ਹੋ।
ਮੰਮੀ ਕੋਲ ਨੂੰ ਕਾਹਤੇ?
ਮਾੜੇ ਵੱਜ ਗਏ।
ਅੱਛਾ, ਵੀ ਛੱਡਣ ਚੱਲੇ ਤੇ ਮਨਿੰਦਰ?
ਮਨਿੰਦਰ ਉੱਧਰ ਆ।
ਪਤੰਗ ਉਡਾਉਂਦਾ।
ਅੱਛਾ, ਅੱਜ ਜਾਣੀ ਕਿ ਪਤੰਗਾਂ ਭਰਿਆ ਉਹਦਾ ਦਿਨ।
ਚੱਲ ਕੋਈ ਨਾ।
ਅੱਜ ਦਾ ਦਿਨ ਹੈ ਬਸ।
ਕੋਈ ਨਾ।
ਗਿਆ ਤੇ ਇਹਦਾ ਮਾਮਾ ਲੈਣ, ਉਹਦੇ ਨਾਲ ਵੀ ਆਇਆ ਹੈਗਾ।
ਹੁਣ ਤਾਂ ਕਹਿੰਦਾ ਮੈਂ ਪਤੰਗੇ ਉਡਾਉਣੇ ਆ।
ਨਿਆਣਾ ਗੱਲ ਚਲਾਉਂਦਾ, ਹਾਂ।
ਸੱਟ ਪੇਟ ਨਾ ਖਾ ਲਵੇ।
ਕੋਈ ਨਾ, ਕੋਈ ਨਾ, ਨਿਆਣਾ ਤੂੰ ਦੇਖ।
ਉੱਥੇ ਹੀ ਆ, ਉੱਥੇ ਹੀ ਆ, ਲੱਡੂ ਨਾ ਦੇ।
ਉੱਥੇ ਆ ਲੱਡੂ ਦੇ ਕੋਠੇ।
ਉੱਪਰੇ ਆ, ਉੱਪਰੇ ਉੱਤੇ।
ਚਲ,
ਮਾੜਾ ਜਿਹਾ ਮੈਨੂੰ ਦੇਖ ਕੇ ਜਰੇ ਫਿਰ ਬਹਿ ਗਿਆ, ਮੈਂ ਨਹੀਂ ਬਹਿਣਾ ਹੁੰਦਾ, ਮੈਂ ਕਿਹਾ
ਮੈਂ ਉਹਨੂੰ ਐ ਹੁਣ ਇਹ ਪਤੰਗਾ ਉਡਾ ਲੈਣ ਦੇ ਵੀ ਨਹੀਂ ਇਹਨਾਂ ਨੇ ਮੈਨੂੰ ਲੈ ਜਾਣਾ।
ਕੋਈ ਨਾ, ਕੋਈ ਨਾ, ਅੱਜ
ਕੋਈ ਨਾ, ਨਿਆਣੇ ਦਾ ਕੰਮ ਹੁੰਦਾ, ਕੋਈ ਗੱਲ ਨਹੀਂ।
ਚਲੋ, ਸਹੀ ਗੱਲ ਆ, ਨਿਆਣੇ ਦਾ ਕੰਮ ਅੱਜ ਦਿਨ ਵੀ ਅੱਜੇ ਆ, ਉਦੋਂ ਬਾਅਦ ਕਿਹਨੇ ਉਡਾਉਣੇ ਆ? ਕਿਸੇ ਨੇ ਨਹੀਂ ਉਡਾਉਣੇ ਹੈਗੇ। ਹਾਂ, ਕੱਪੜੇ ਵੀ ਦਿਖਾ ਦੇ, ਦਿਖਾ ਦੇ। ਬੀਬੀ, ਆ ਜਾ ਨੂੰ।
ਮੈਂ ਤਾਂ ਪੁੱਤ ਦੇਖ ਲਿਆ, ਤੂੰ ਦੇਖ।
ਹਾਂ, ਕਿਆ ਦੇਖ ਲੈ?
ਇਹਨਾਂ ਨੂੰ ਪਤਾ ਹੀ ਦੱਸਾਂ।
ਹੈਂ?
ਅੱਕੀ ਦਾ ਸੂਟ ਆ।
ਅੱਛਾ, ਚਰਨਜੀਤ ਦਾ।
ਆ ਪਾਪੇ ਦਾ ਪੂਰਾ।
ਪਾਪੇ ਦਾ ਪੂਰਾ।
ਵੀਰੇ ਦਾ।
ਅੱਛਾ, ਵੀਰੇ ਦਾ।
ਬੀਬੀ ਦਾ ਸੂਟ ਆ।
ਆ ਬੀਬੀ ਦਾ। ਇਹ ਤੈਨੂੰ ਕਾਹਤੇ ਭੈਣੇ ਲੈ ਕੇ ਆਈ ਆ ਵੀ ਤੇਰਾ?
ਮੇਰਾ ਹੱਕ ਸੀ, ਵੱਡੀ ਆ।
ਇਹਨੂੰ ਤਾਂ, ਇਹ ਤਾਂ ਉਹਨੂੰ ਲੈ ਮੇਰਾ ਨਹੀਂ।
ਬੜੀ ਆ ਇਹ।
ਹੈਂ? ਕੋਈ ਹੱਕ ਨਹੀਂ ਤਾਂ ਹੈਗਾ ਨਾ।
ਇਹ ਤਾਂ ਮੈਂ ਨਹੀਂ ਲੈਣਾ।
ਹਾਂ, ਹੁਣ ਮੋੜ ਦੇਣਾ ਆਪਾਂ ਨੇ, ਠੀਕ ਆ। ਅੱਛਾ, ਹੋਰ ਮੈਨੂੰ ਹੁਣ ਕਿਆ ਪਤਾ, ਮੈਂ ਤਾਂ ਦੇਖ ਲਿਆ। ਵਾਹ ਜੀ ਵਾਹ।
ਆ ਤਿੰਨੇ ਭੈਣਾਂ ਦੇ ਆ।
ਕਿਹੜੀ ਕਿਹੜੀ ਦੇ?
ਆਪਣੀ ਭੈਣਾਂ ਦੇ।
ਮਤਲਬ ਕਿਹਦੇ ਕਿਹਦੇ? ਭੋਲੀ ਭੈਣ ਦਾ।
ਇੱਕ ਉਹਦਾ ਜਾ ਉਹਦਾ।
ਅੱਛਾ, ਠੀਕ ਆ। ਇੱਕ ਸੰਦੀਪ ਭੈਣ ਦਾ, ਇੱਕ ਭੋਲੀ ਭੈਣ ਦਾ, ਇੱਕ ਸੁੱਖੋ ਭੈਣ ਦਾ।
ਆਏ ਦੋਏ ਇਹਦੇ ਨੇ।
ਚਰਨਜੀਤ ਦੇ।
ਹਾਂ, ਆ ਗਈ ਨਾ।
ਇਹ ਮੰਮੀ ਦਾ।
ਇਹ ਉਹਦੇ ਬੀਬੀ ਦਾ।
ਅੱਛਾ, ਬੀਬੀ ਦਾ ਹੋ ਗਿਆ।
ਆਹ ਪੰਜ ਜੋੜੇ ਇਹਦੇ ਨੇ ਮੁੰਡੇ ਦੇ ਆਪਣੇ ਦੇ।
ਅੱਛਾ, ਜੋੜੇ ਉਹਦੇ ਹੋ ਗਏ ਪੰਜ।
ਇੱਕ ਦੁੱਧ ਦਾ ਕਿੱਥੇ?
ਆ ਥੱਲੇ ਪਿਆ।
ਆਹ ਦੁੱਧ ਦਾ ਭਾਈ।
ਅੱਛਾ, ਦੁੱਧ ਚਵਾਈ ਦਾ ਹੈ। ਇਹ ਕਿਹਦਾ?
ਜਿਹਦੇ ਦੁੱਧ ਤੋਂ ਦਿੰਦੇ, ਦੇ ਦਿੰਦੇ ਆ।
ਅੱਛਾ, ਠੀਕ ਆ।
ਲੈ ਭਾਈ, ਆ ਲੈ ਮਾੜਾ ਮੋਟਾ।
ਅੱਛਾ, ਲਿਆਂਦੇ ਆ ਮਾੜਾ ਮੋਟਾ ਕੱਪੜਾ, ਪਾਏ ਤਾਂ ਹੈ ਨਹੀਂ।
ਨਾ, ਇੰਨਾ ਚਾਹ ਕਿੱਥੇ ਪੈ ਜਾਣਗੇ?
ਹੈਂ?
ਨਿਆਣਾ ਅਜੇ ਕਿੱਥੇ ਪੈ ਜਾਣਗੇ?
ਮੈਂ ਲੋ ਹਾਂ, ਬੜੀ ਕੁੜੀ ਪਾ ਲੂਗੀ। ਨਵੀਂ ਸੋਚਦੇ ਵੀ ਬੜੀ ਕੁੜੀ ਕਿਹੜੀ ਹੋਗੀ।
ਕੁੜੀ ਨੂੰ ਤਾਂ ਭੁੱਲ ਜਾ ਵੀ ਕੁੜੀ ਹੋਊਗੀ, ਕੁੜੀ ਨਹੀਂ।
ਬਾਈ ਦੇਖੋ, ਪਹਿਲੀ ਗੱਲ ਤਾਂ ਤੁਹਾਡਾ ਦਿੱਤਾ ਸਾਡੇ ਸਿਰ ਮੱਥੇ, ਪਰ ਜਿੰਨਾ ਤੁਸੀਂ ਇਹ ਕਰਿਆ, ਬਹੁਤ ਜ਼ਿਆਦਾ ਕਰਿਆ।
ਆ ਮਿੰਦੂ ਦੀ ਲੈ ਕੇ ਸ਼ਰਟ। ਹੈਂ? ਸ਼ਰਟ ਮਿੰਦੂ ਦੀ ਆ ਇਹ। ਉਹਨੂੰ ਕਿਹਾ ਵੀ ਲੋਅਰ ਚੱਲ ਜਾ, ਜਾ ਕੇ ਲਈ ਉੱਥੇ ਕੱਪੜੇ
ਨਾਲ ਲੈ ਕੇ ਆਉਣੇ ਸੀ, ਮੈਂ ਇਹਨਾਂ ਨੂੰ ਤਾਂ ਲੈ ਕੇ ਨਾਲ
ਵੀ ਪਸੰਦ ਨਹੀਂ, ਵੀ ਤੂੰ ਚੱਲ, ਹੁਣ ਜਾਂਦਾ ਨਹੀਂ ਹੁਣ ਦੁਕਾਨ ਤੇ, ਦੱਸ।
ਉਹ ਕਹਿੰਦੀ ਮੈਂ ਟੈਟੂ ਵਾਲੀ ਲੈਣੀ ਹੈ, ਟੈਟੂ ਵਾਲੀ ਜੋ ਮਿਲਣੀ, ਸ਼ਰਟ ਮਿਲ ਗਈ, ਪੈਂਟ ਨਹੀਂ ਮਿਲੀ ਟੈਟੂ ਵਾਲੀ।
ਵੀ ਉਹਦੇ ਜੋਗਾ ਲੈ ਦਿਓ।
ਹਾਂ, ਵੀ ਆਪਣਾ ਲੈ ਜਿਓ, ਠੀਕ ਆ।
ਚੱਲ ਕੋਈ ਗੱਲ ਨਹੀਂ, ਲੋੜ ਨਹੀਂ ਤੀ ਚਰਨਜੀਤ ਤੈਨੂੰ ਵੀ ਪੈਸੇ ਫੜਨ ਦੀ।
ਕਦੇ ਕਦੇ ਤਾਂ ਲੈਣ ਦਾ ਹੱਕ ਹੁੰਦਾ।
ਨਹੀਂ, ਹੱਕ ਨਹੀਂ। ਅੱਛਾ, ਇਹ ਮੇਰੇ ਆ?
ਹਾਂ, ਤੂੰ ਵਾਲੀ।
ਅੱਛਾ।
ਆ ਦੇਖ ਪੰਜ।
ਅੱਛਾ, ਪੰਜ ਜੋੜੇ ਹੋਏ। ਅੱਛਾ, ਆਹ ਕੀ? ਅੱਛਾ, ਕਿਆ ਬਾਤਾਂ ਨੇ। ਹਾਂ।
ਚੱਕ ਤੇ ਫੱਟੇ ਅਸੀਂ।
ਗਰੀਬੀਆਂ ਚੱਕਤੀਆਂ ਹੈਂ।
ਕੇਰਾ ਹੀ ਦੇਣਾ, ਕੋਈ ਨਾ, ਕੁਛ ਨਹੀਂ ਹੁੰਦਾ।
ਨਹੀਂ ਦੇਣਾ, ਪਰ ਆਹ ਜਿਹੜਾ ਤੁਸੀਂ ਇੰਨਾ ਕੁ ਕਰਿਆ ਨਾ।
ਸੋਹਣੀਆਂ ਲਿਆ ਕੇ ਦਿੱਤੀਆਂ।
ਸੋਹਣੀਆਂ ਲਿਆਂਦੀਆਂ ਹੈਂ। ਮਾੜਾ ਮੋਟਾ ਬੜੇ ਤਾਂ ਲਿਆਉਂਦੀ।
ਨਾ। ਨਹੀਂ, 6 ਮਹੀਨੇ ਤੱਕ ਦੇ ਲੈ।
ਲੈ।
ਕਿਉਂਕਿ ਫਿਰ ਕਿਤੇ ਹੋਰ ਆ ਜਾਣੇ ਨੇ।
ਮੈਂ ਇਹਦੇ ਕਰਨੀ।
ਹੋਰ ਆ ਜਾਣਗੇ। ਹੋਰ ਆ ਜਾਣਗੇ।
ਇਹ ਮੈਂ ਤਾਂ ਤਾਂ ਕਹਿਣਾ, ਮਾੜਾ ਮੋਟਾ ਬੜਾ ਆ ਜਾਂਦਾ। ਇਹ ਮੈਂ ਕਹਿਣਾ ਮਾੜਾ ਮੋਟਾ ਬੜਾ ਆ ਜਾਂਦਾ, ਪੈਂਟ ਪੁੰਟ ਆ ਜਾਂਦੀ ਹੈ। ਕਿੱਥੇ ਆ? ਦਿਖਾ।
ਆ ਉੱਪਰੇ, ਉੱਪਰੇ ਮੰਮੀ, ਆ ਉੱਪਰੇ।
ਕੋਈ ਨਾ।
ਇਹ ਸਾਰਾ ਆਊਗਾ? ਇਹਦਾ ਪੱਟਾ ਤੱਕ ਵੀ ਨਹੀਂ ਆਉਣਾ ਇਹਦੇ। ਹਾਂ, ਆ ਕਿਆ ਬਾਤ ਹੈ। ਜਿਹੜੇ ਵੈਸੇ
ਨਾ।
ਵੈਸੇ ਜਿਹੜਾ ਤੁਸੀਂ ਕਾਟਨ ਦਾ ਲੈ ਕੇ ਆਏ ਨਾ, ਆਹ ਬਹੁਤ ਵਧੀਆ ਚੀਜ਼ ਆ, ਕਿਉਂਕਿ ਡਾਕਟਰ ਨੇ ਵੀ ਸਾਨੂੰ, ਹਾਂ, ਹਾਂ, ਥੱਲੇ ਨੂੰ ਪੈ ਜਾਂਦਾ ਕਾਟਨ ਨਾ। ਹਾਂ, ਸੋਹਣੇ ਲਿਆਂਦੇ।
ਅਸੀਂ ਪੂਰੇ ਮੈਚ ਮੈਚ ਦੇ ਕੱਪੜੇ ਲਿਆਏ।
ਇਹ ਮੈਨੂੰ ਲੱਗਦਾ ਪਹਿਲਾਂ ਇਹ ਗੂਗਲ ਤੇ ਸਰਚ ਮਾਰਿਆ ਹੋਣਾ ਇਹਨੇ, बच्चों के कौन से कपड़े अच्छे लगेंगे।
ਜਾ ਕੇ ਮਾਲ ਚ ਲੈ ਕੇ ਆਈ ਆਂ।
ਹਾਏ।
ਬੱਚੇ ਦੇ ਕੱਪੜੇ ਹੁੰਦੇ ਨੇ।
ਬਾਈ, ਵਾਕਈ ਸਾਡਾ ਮੁੰਡਾ ਕਿੰਨਾ ਕਿਸਮਤ ਵਾਲਾ ਜਿਹੜਾ ਕੱਪੜੇ ਮਾਲ ਚੋਂ ਪਾਉਂਦਾ, ਅਸੀਂ ਕਦੇ ਵੀ ਨਹੀਂ ਪਾਏ।
ਗੱਲ ਨੀ, ਆਪਣੀ ਕਿਸਮਤ ਆਪਣੇ ਨਾਲ।
ਹਾਂ।
ਇਹ ਡੁੱਬ ਜਾ ਨੂਰੀ ਤੂੰ ਤਾਂ।
ਹੈਂ?
ਉੱਥੇ ਆ ਕੇ ਉੱਥੇ ਦਵਾਂਗੇ।
ਹਾਂ, ਚਲੋ। ਵੈਸੇ ਤੁਹਾਡਾ ਦਿੱਤਾ ਸਿਰ ਮੱਥੇ, ਹਾਸੀ ਨਾਲ ਹਾਸੀ, ਮਜ਼ਾਕ ਨਾਲ ਮਜ਼ਾਕ। ਵੈਸੇ ਇੰਨਾ ਕੁਛ ਕਰਨ ਦੀ ਤੁਹਾਨੂੰ ਲੋੜ ਹੈ ਨਹੀਂ ਤੀ।
ਕੋਈ ਗੱਲ ਨਹੀਂ, ਅਸੀਂ ਟਾਈਮ ਦਿੱਤਾ।
ਠੀਕ ਆ। ਟਾਈਮ ਦਿੱਤਾ।
ਜਦੋਂ ਕਰਦਾ ਬੰਦਾ, ਨਹੀਂ ਕੋਈ ਨਹੀਂ ਕਿਸੇ ਨੂੰ ਦੇ ਕੇ।
ਇਹ ਆਹ ਕਦ ਆਉਣਗੇ ਇਹਦੇ? ਇਹ ਤਾਂ ਆਪਾਂ ਵੈਸੇ ਘੁੱਟ ਵੀ ਸਕਦੇ ਆ, ਹਨਾ, ਵੀ ਜਿਵੇਂ ਆ ਛੋਟਾ ਹੋ ਸਕਦਾ, ਹਨਾ।
ਹਜੇ ਨਹੀਂ ਪੈਣੇ ਹੈਗੇ।
ਆ ਜਿਵੇਂ ਆਪਾਂ ਘੁੱਟ ਸਕਦੇ ਆ, ਭਾਰੀ ਆ ਇਹ, ਹਨਾ।
ਦੂਏ ਨੇ ਪਾਲਣੇ ਪੈ ਰਹੇ।
ਉਹਦੇ ਵੀ ਨਹੀਂ ਪਾਏ ਇੱਕ ਵਾਰੀ ਵੀ, ਉਹਦੇ ਵੀ ਉਦਾਂ ਹੀ ਪਏ ਨੇ।
ਉਹਦੇ ਵੀ ਇੱਕਣੀ ਪਏ ਆ।
ਇੱਕ ਵਾਰੀ ਵੀ ਨਹੀਂ ਆਪਣੇ ਨਾਲ ਲਾਏ ਉਹਨੇ।
ਉਹਦੇ ਵੀ ਇੱਕਣੀ ਪਏ ਆ। ਤੇ ਨਵੀ ਨੇ ਮੈਨੂੰ ਕਿਹਾ ਤਾਂ, ਕਹਿੰਦੀ, "ਭਾਜੀ, ਆਪਣਾ ਸਾਈਜ਼ ਦੱਸ ਦਿਓ ਮੈਨੂੰ।" ਮੈਨੂੰ ਕਿਆ ਲੈ ਕੇ ਆਈ ਆ ਤੂੰ? ਮੈਨੂੰ ਕੋਈ ਦਿਖਦਾ ਨਹੀਂ ਕਿਆ ਹੈ। ਮੈਂ ਕਿਹਾ ਤਾਂ ਤੈਨੂੰ ਵੀ ਭਾਈ, ਹਾਂ, ਲੈ ਮੁੱਕਰ ਗਈ ਚਰਨਜੀਤ, ਮੁੱਕਰ ਗਈ ਤਾਂ ਕੱਲ ਦੇ ਲੈ ਪੁੱਛ ਨਹੀਂ ਤੀ।
ਨਹੀਂ, ਤੁਸੀਂ ਮੈਨੂੰ ਫੋਨ ਕੀਤਾ ਸੀਗਾ ਵੀ
ਮੈਂ ਨਹੀਂ ਤਾਂ ਕਰਿਆ, ਤੁਸੀਂ ਮੈਨੂੰ ਫੋਨ ਚਰਨਜੀਤ ਦੇ ਫੋਨ ਤੇ ਆਇਆ, ਤੁਸੀਂ ਪੁੱਛਿਆ ਸਾਈਜ਼ ਮਨਿੰਦਰ ਦਾ ਨਹੀਂ, ਮਨਿੰਦਰ ਗੱਲ ਤਾਂ ਸੁਣ ਲੈ ਵੀ ਸਾਈਜ਼ ਕਿੰਨਾ ਆਊਗਾ। ਮੈਂ ਕਿਹਾ ਭਾਈ 42 ਨੰਬਰ ਮੇਰੇ ਲੋਅਰ ਆਉਂਦੀ ਆ, ਠੀਕ ਆ, 42 ਨੰਬਰ ਮੇਰੇ ਟੀ-ਸ਼ਰਟ ਆਉਂਦੀ ਆ। ਇਹ ਕਹਿੰਦੇ ਨਹੀਂ, ਮਨਿੰਦਰ ਦਾ।
ਲਾ ਤਾਂ ਤੇਰਾ ਕੱਪੜੇ, ਤੂੰ 42 ਸਿਆਈ, ਜਿਹਦੇ ਮਰਜ਼ੀ ਸਮਾਨ ਠੀਕ ਹੈ, ਤੈਨੂੰ ਲਿਆ ਤੇ ਅਸੀਂ।
ਮਾੜਾ ਮੋਟਾ ਕੋਈ ਤਾਂ ਮੇਰਾ ਪੱਖ ਲੈ ਲਓ।
ਜੇ ਬਾਹਲਾ ਪੱਖ ਲੈਣਾ, ਚੱਲ ਚੱਲੀਏ ਦੁਕਾਨ ਤੇ।
ਨਾ ਭੈਣੇ, ਇਹ ਨਾ ਮਜ਼ਾਕ।
ਚੱਲ ਆ ਜਾ।
ਨਾ, ਨਾ, ਇਹ ਤਾਂ ਮਜ਼ਾਕ। ਐਸੀ ਤਾਂ ਦੇਖ ਮਜ਼ਾਕ ਨਾ ਮਜ਼ਾਕ ਨਹੀਂ। ਤੁਸੀਂ ਤਾਂ ਜਿਹੜਾ ਆ ਵੀ ਕੁਛ ਕਰਿਆ ਨਾ, ਬਹੁਤ ਕੁਛ ਕਰਿਆ। ਹਾਸੀ ਨਾਲ ਹਾਸੀ, ਮਜ਼ਾਕ ਨਾਲ ਮਜ਼ਾਕ ਹੈ ਨਾ। ਵੀ ਦੇਖੋ, ਪਿਆਰ ਦੀ ਗੱਲ ਹੋ ਜਾਂਦੀ ਆ। ਤੁਸੀਂ ਵੈਸੇ ਆਹ ਤੁਹਾਨੂੰ ਲੋੜ ਨਹੀਂ ਤੀ।
ਜਿੰਨਾ ਕੁ ਹੱਕ ਸੀ, ਉਨਾ ਕੁ ਤਾਂ ਦੇਣਾ ਚਾਹੀਦਾ।
ਉਹ ਕੋ ਬੋਲਦੇ ਨਹੀਂ।
ਮੇਰਾ ਪੁੱਤ, ਮੇਰਾ ਭਾਈ ਵਿਆਹ ਹੋਇਆ, ਮੇਰੀ ਭਰਜਾਈ ਆਈ, ਮੇਰੀ ਭੈਣ ਆਈ, ਮਸੀਂ ਨਿਕਲੀ ਘਰ ਚੋਂ। ਐ ਮੇਰਾ ਭਾਈ, ਮੇਰਾ ਪੁੱਤ ਕਰਮ ਵਾਲਾ ਹੈ। ਵੀ ਜੋੜੀ ਬਣਾ ਕੇ ਦੇਖ ਇੰਨਾ ਸਮਾਨ ਲੈ ਕੇ, ਧੰਨਵਾਦ ਇਹਨਾਂ ਦਾ ਬਹੁਤ।
ਮੈਨੂੰ ਕਾਹਨੂੰ ਕਹਿ ਰਹੀ ਤੂੰ ਉੱਤਰ ਕੇ?
ਨਾ, ਵੀਡੀਓ 'ਚ ਕਹਿੰਦੀ ਮੈਂ ਇਹਨਾਂ ਦਾ। ਅੱਛਾ। ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਕੁਛ ਕਰਕੇ ਲੈ ਕੇ ਆਏ।
ਮੈਂ ਕਿਹਾ ਕਿਤੇ ਮੇਰੇ ਹੀ ਧੰਨਵਾਦ ਲੱਗ ਗਈ ਕਰਨ, ਮੈਂ ਥੋੜੀ ਲੈ ਕੇ ਆਇਆ।
ਤੁਹਾਡਾ ਵੀ ਧੰਨਵਾਦ, ਭਾਈ ਦਾ ਵੀ ਬਹੁਤ ਬਹੁਤ ਧੰਨਵਾਦ, ਭਰਜਾਈ ਦਾ ਵੀ, ਭੈਣ ਦਾ ਵੀ।
ਤੇ ਮੈਂ ਇਹਨੂੰ ਐ ਰੋਟੀ ਪਾਣੀ
ਖਿਲਾਤਾ ਜੀ, ਸਾਰਾ ਕੁਝ ਕਰਤਾ ਮੰਮੀ।
ਚਾਹ, ਇਹ ਚਾਹ ਤਾਂ ਬਣਾ ਲਾ। ਚਾਹ ਬਣਾ ਲਓ, ਇਹ ਵੀ ਪੀ ਜਾਣਗੇ, ਇਹ ਮੈਨੂੰ ਲਾ ਲੇਟ ਆ। ਚਾਹ ਤਾਂ ਪੀ ਲਓ ਘੁੱਟ ਘੁੱਟ ਯਾਰ, ਮੈਂ ਵੀ ਪੀ ਲੂੰਗਾ। ਓ ਮੇਰੇ ਨਾਲ ਤਾਂ ਪੀ ਲਓ। ਏ ਭੈਣੇ, ਤੈਂ ਖਬਰੇ ਕਦ ਆਉਣਾ ਹੈ।
ਹੁਣ ਜਾ ਕੇ ਇੱਧਰ ਕਿਹੜਾ ਜਾ।
ਹਾਂ, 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 ਸਵੇਰੇ ਭੇਜ ਦੂੰਗੇ ਇਹਨੂੰ। ਲੈ, ਮੇਰੀ ਗੱਲ ਸੁਣ ਨਵੀ ਯਾਰ, ਇਹਨੂੰ ਰੱਖ ਦੇ, ਦੋਹਾਂ ਨੂੰ ਛੱਡ ਦੂੰਗਾ ਮੈਂ।
ਮੇਰੇ ਪੁੱਤਰਾ ਦਾ ਕੱਪੜਾ, ਮੈਂ ਜਾਣਾ ਹੀ ਨਹੀਂ।
ਮੰਮੀ ਨੂੰ ਲੈ ਜਾ।
ਮੰਮੀ ਨੂੰ ਭੇਜ ਦਿਓ।
ਮੈਂ ਸਵੇਰੇ ਮੰਮੀ ਨੂੰ ਲਿਆਉਂਗਾ, ਇਹਨਾਂ ਨੂੰ ਦੋਹਾਂ ਨੂੰ ਰੱਖ ਲੈਣਾ, ਸਵੇਰੇ ਮੈਂ ਇਹਨਾਂ ਨੂੰ ਸਾਜਰੇ ਛੱਡ ਆਉਂਗਾ, ਮੰਮੀ ਨੂੰ ਲਿਆਉਂਗਾ।
ਦਾਣੇ ਕੌਣ ਪਾਊ ਜਾ ਕੇ?
ਮੰਮੀ।
ਮੰਮੀ ਨੇ ਡੋਲੀ ਵਾਲਾ ਕਿਸੇ ਨੂੰ ਪਾ ਦੂ?
ਲੈ।
ਕੱਲਾ ਕੱਲਾ ਖਾ ਲੈ ਡੋਲੀ।
ਫੇਰ ਕਿਆ ਹੋ ਗਿਆ?
ਖੜ ਜਾ, ਉਹ ਕਬੂਤਰਾਂ ਵਾ ਜੋਗੀ ਰਹਿ ਗਈ, ਖੜ ਜਾ ਹੁਣ ਤੂੰ। ਉਹ ਕਬੂਤਰਾਂ ਜੋਗੀ ਰਹਿ ਗਈ, ਹੈਂ?
ਇਹਨੂੰ ਰੰਗ ਰੁੰਗ ਦਾ ਪਤਾ ਕਿਹੜੇ ਕਿਹੜਾ ਕਿੱਥੇ ਲੱਗਿਆ ਹੋਇਆ।
ਫੇਰ ਤੂੰ ਦੱਸ ਦੀ ਮੰਮੀ ਨੂੰ।
ਮੈਂ ਤਾਂ ਡਿਊਟੀ ਲਾ ਗਿਆ ਸਿੱਧਾ।
ਜੇ ਮੇਰੀ ਗੱਲ ਸੁਣ, ਜੇ ਇਹ ਬਿਮਾਰ ਠਮਾਰ ਹੋਵੇ, ਪੇਕੇ ਬੈਠੀ ਹੋਵੇ, ਮੰਨ ਲੈ, ਫੇਰ ਤੇਰੇ ਦਾਣੇ ਕਿੱਥੇ ਜਾਣਗੇ ਬਈ?
ਛੁੱਟੀ ਕਰ ਸਕਦਾ ਮੈਂ।
ਲੈ, ਹੁਣ ਨਹੀਂ ਛੁੱਟੀ ਕਰ ਸਕਦਾ ਵੀ ਚੱਲ ਭੈਣ ਨੇ ਰਹਿਣਾ ਹੈ।
ਮੈਂ ਨਹੀਂ ਕੁਝ ਵੀ ਕਹਿ ਸਕਦੀ। ਇਹਦੀ ਨਾ ਅੱਜ ਇਹਦੀ ਛੁੱਟੀ ਨਹੀਂ ਸੀ, ਕਿਉਂਕਿ ਅੱਜ ਬਸੰਤ ਪੰਚਮੀ ਹੈ।
ਪਹਿਲਾਂ ਮੈਂ ਮੰਨ ਗਿਆ।
ਗੱਲ ਤਾਂ ਸੁਣ।
ਅੱਜ ਛੁੱਟੀ ਨਹੀਂ?
ਨਹੀਂ, ਪਰਸੋਂ ਛੁੱਟੀ ਤੀ, ਰਾਤ ਵੀ ਨਹੀਂ ਛੁੱਟੀ ਤੀ, ਹੁਣ ਵੀ ਤੀ ਅੱਜ ਛੁੱਟੀ। ਅੱਜ ਇਹਦੀ ਛੁੱਟੀ ਕਰਾਈ ਆ।
ਕਰਾ ਹੋ ਗਈ ਨਾ?
ਕਿਉਂਕਿ ਮੰਮੀ ਨੇ ਕਿਹਾ ਸੀ ਵੀ
ਹੋ ਗਈ ਨਾ, ਜਾਣਾ ਤਾਂ ਸਵੇਰੇ ਆ।
ਨਾ।
ਲੱਡੂ ਯਾਰ ਤਾਂ ਤੇਰੇ ਬਹਾਨੇ ਆ, ਤੈਨੂੰ ਪਤਾ ਕਿਆ ਵੀ ਨਵੀਂ ਕਿਤੇ ਰਹਿ ਨਾ ਜਾਵੇ ਬਸ।
ਉਹ ਨਹੀਂ ਸਾਨੂੰ ਕੋਈ ਦਿੱਕਤ ਹੈਗਾ ਜੀ, ਮੇਰਾ ਕਬੂਤਰ ਹੈਗਾ ਸਰ।
ਕੋਈ ਗੱਲ ਨਹੀਂ, ਇੱਕ ਦਿਨ ਦੇ ਵਿੱਚ, ਇੱਕ ਦਿਨ ਚ ਕੁਝ ਨਹੀਂ ਹੁੰਦਾ।
ਵਿਹਲੇ ਹੀ ਆ।
ਇੱਕ ਦਿਨ ਚ ਕੁਝ ਨਹੀਂ ਹੁੰਦਾ।
ਆਹੀ 10 ਦਿਨ ਨੇ ਆ, ਬੱਚੇ ਨਿਕਲ ਜਾਣਾ, ਉਹ ਰੱਖ।
ਤੇਰੇ ਫੇਰ ਫੂਰ ਦਾ ਸਾਨੂੰ ਪਤਾ ਨਾ ਵੀ ਇੱਥੇ ਤਾਂ ਜਿਹੜਾ ਆਉਂਦਾ ਮਸੀਂ ਆਉਂਦਾ।
ਫਿਰ ਮੈਂ ਮਤਲਬ ਹੱਥ ਵਾਲਾ ਵੀ ਕਰਾਉਣਾ ਨਾ ਜਾ ਕੇ, ਹੱਥ ਵਾਲਾ।
ਹੈਂ?
ਆਪ ਤਾਂ ਤੂੰ ਜਾਂਦਾ ਨਹੀਂ, ਆਪ ਤਾਂ ਹੁਣ ਅਸੀਂ ਕੱਦੇ ਆਏ ਹੋਏ ਤੈਨੂੰ ਉਡੀਕਦੇ ਆ। ਵੀ ਹੁਣ ਵੀ ਆਉਂਦਾ।
ਭੈਣੇ, ਮੈਂ ਮਾਫੀ ਮੰਗਦਾ, ਮੈਂ ਮਾਫੀ ਮੰਗਦਾ, ਮੈਂ ਲੇਟ ਆ। ਹੁਣ ਇਹ ਤੋਂ ਵੱਧ ਮੈਂ ਹੁਣ ਕਿਆ ਕਹਿ ਸਕਦਾ? ਮੈਂ ਲੇਟ ਆ, ਮੈਂ ਗਲਤੀ ਮੰਨਦਾ। ਲੈ।
ਬੀਬੀ ਕਿਆ ਕਰੇ?
ਬੀਬੀ ਸਾਰਾ ਕੁਝ ਕਰਦੀ ਆ।
ਬੀਬੀ ਵਿਚਾਰੀ ਕਿਆ ਕਰੇ?
ਬਸ।
ਪੁੱਤ, ਤੂੰ ਕਿਆ ਜਾਣਦੀ ਆ, ਜਿਹਨੇ ਜਣੀ ਆ ਉਹੀ ਜਾਣੇ। ਕਹਿ ਦੇ ਹੁਣ, ਕਹੀਂ।
ਮੈਂ ਕਿਆ ਕਹਾਂ?
ਐ ਜਦੇ ਕਹਿ ਦਿੰਦੇ ਡਾਇਲੌਗ, ਪੁੱਤ ਤੈਨੂੰ ਕਿਆ ਪਤਾ।
ਵਿਚਾਰੀ ਕਰਦੀ ਠੀਕ ਹੈ, ਉਹ ਕਹਿੰਦੀ ਮੈਂ ਚੱਲ ਕਿਹਾ ਤੇ ਮੈਂ ਤੈਨੂੰ ਕਿਹਾ ਨਹੀਂ ਸਵੇਰੇ ਵੀ ਅੱਜ ਰਹਿਣ।
ਮੈਂ ਮੰਨ ਗਿਆ, ਜਿਹੜੀ ਗੱਲ ਆਪਣੀ ਚੱਲਦੀ ਆ ਨਾ ਰਹਿਣ ਬਹਿਣ ਦੀ, ਉਹ ਗੱਲ ਕਰ।
ਹਾਂ, ਮੈਚ ਤੇ ਰਹੋ।
ਮੈਂ ਕਿਹਾ ਵੀ ਸੁੱਖੀ ਅੱਜ ਇਹਨੂੰ ਛੱਡ ਦੇ, ਅੱਜ ਮੈਂ ਸਵੇਰੇ ਤੜਕੇ ਛੱਡ ਆਊਂਗਾ। ਹੈਨਾ? ਰਹਿ ਸਕਦੇ ਆ ਨਾ?
ਮੈਂ ਤਾਂ ਕਹਿੰਦੀ ਹਾਂ, ਲੈ ਪਵੇ।
ਨਹੀਂ ਰਹਿ ਸਕਦੇ ਅਸੀਂ।
ਤੈਨੂੰ ਹੁਣ ਬੱਸ ਨਹੀਂ ਮਿਲਣੀ ਪ੍ਰਧਾਨ ਜੀ।
ਬੱਸ ਮਿਲ ਜਾਣੀ ਆ।
ਨਹੀਂ, ਤੈਨੂੰ ਬੱਸ ਨਹੀਂ ਮਿਲਣੀ ਹੁਣ।
ਮੇਰੀ ਗੱਲ ਸੁਣ ਲੈ, ਟੈਂ ਟੈਂ ਨਾ ਭੈਣੇ ਕਰ, ਸੁਣ ਲਈ ਧਿਆਨ ਨਾਲ। ਲੁਧਿਆਣਾ ਨੇੜੇ ਆ ਤੁਹਾਨੂੰ? 7 ਵਜੇ ਲੁਧਿਆਣੇ ਲੰਘਦੀ ਇੱਥੇ ਨੂੰ ਬੱਸ।
ਅੱਛਾ, ਗਾਹਾਂ?
ਲੁਧਿਆਣਾ, ਲੁਧਿਆਣੇ ਤੇ ਕਢਾਣੀ।
ਬਹੁਤ ਦੂਰ ਹੈ।
ਉਹ ਬੱਸ।
ਕਾਹਤੇ?
ਕਢਾਣੇ ਮੁੜ ਕੇ ਨਹੀਂ ਆਉਂਦੀ ਮੇਰੇ ਪੈਲ ਮੁੜ।
ਪੈਲ ਨੂੰ ਵੀ ਜਾਂਦੀਆਂ।
ਆ ਪੈਲ ਨੂੰ ਜਾਂਦੇ, ਉਹ ਲੋਟ ਆ।
ਸਮਰਾਲਾ, ਸਮਰਾਲੇ ਤੇ ਪੈਲ।
ਹਾਂ, ਉਹ ਜਾਂਦੀ ਨੇ ਲੁਧਿਆਣੇ ਤੋਂ, ਲੁਧਿਆਣੇ।
ਸਮਰਾਲੇ ਤੋਂ ਪੈਲ ਤੋਂ ਵੀ ਜਾਂਦੀ ਹੈ ਕਢਾਣੀ। ਬਹਾਨੇ ਦੇਖ ਲੈਣਾ ਤਿੰਨਾਂ ਚਾਰਾਂ ਦੇ। ਉਹ ਤਾਂ ਪਹਿਲੇ ਹੀ ਲੱਗ ਗਈ ਨਵੀਂ ਦਾ ਕਰਨ ਦੀ, ਚੱਲੀਏ ਆਪਾਂ, ਕਹਿ ਨਾ ਦੇਵੇ ਕਿਤੇ ਲੱਡੂ ਵੀ ਰਹਿ ਜਾ।
ਨਹੀਂ, ਪਤਾ ਕੀ ਆ, ਮੈਂ ਹਨਾ ਹੱਥ ਵਾਲਾ ਕਰਾਉਣਾ ਜਾ ਕੇ ਵੀ ਮੇਰੇ ਦੁਬਾਰੇ ਮਾਈ ਨਾ ਹੋ ਜਾਵੇ।
ਇਹ ਫੇਰ ਤੈਨੂੰ ਆਉਣਾ ਵੀ ਨਹੀਂ ਤਾਂ ਚਾਹੀਦਾ, ਗੱਲ ਆ ਜੇ।
ਜ਼ਿਆਦਾ ਹੋ ਗਿਆ ਹੁਣ ਤਾਂ ਕੰਮ।
ਇਹ ਲੈ, ਇਹ ਲੈ।
ਮੇਕਅਪ ਲਾਇਆ, ਜ਼ਿਆਦਾ ਹੋ ਗਿਆ ਕੰਮ।
ਸੱਚੀ ਗੱਲ ਆ ਤੇਰੀ, ਮੈਂ ਤੇਰੀ ਮਾਤਾ ਮੰਨ ਗਿਆ। ਮੈਨੂੰ ਮਾਤਾ ਨੇ ਕਹਿ ਤਾ ਜਿੰਨਾ ਮਰਜ਼ੀ ਜ਼ੋਰ ਲਾ ਲਈ, ਨਵੀਂ ਨਹੀਂ ਰਹਿ ਸਕਦੀ।
ਇਹ ਕਹਿੰਦਾ ਨਵੀਂ ਮੈਂ ਰੱਖ ਕੇ ਦਿਖਾਊਂਗਾ, ਜ਼ੋਰ ਲਾ ਲਈ ਤੂੰ।
ਹਾਂ, ਇਹ ਗੱਲ ਪੱਕੀ ਆ ਮਾਤਾ, ਤੂੰ ਜਿੱਤ ਗਈ, ਮੈਂ ਹਾਰ ਗਿਆ। ਹਾਰ ਗਿਆ। ਚਾਹ ਲਿਆ ਦੇ ਹੁਣ। ਚਾਹ ਲਿਆ ਦੋ ਘੁੱਟ ਘੁੱਟ, ਚਾਹ ਪੀ ਲਈਏ। ਪੀਨੇ ਆ ਜੀ ਚਾਹ ਪਾਣੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਚ। ਲੋ ਜੀ, ਚਾਹ ਪਾਣੀ ਵੀ ਆ ਗਿਆ, ਮਨ ਦਾ ਫੋਕਿਓ ਚਾਹ ਲਿਆਂਦੀ ਆ, ਚਲੋ ਜਿੰਦਾਬਾਦ। ਉਹ ਖਾਣ ਪੀਣ ਨੂੰ ਲਿਆ ਮਾੜਾ ਮੋਟਾ ਭੈਣੇ।
ਇਹ ਇੰਨੀ ਚਾਹ।
ਥੋੜੀ ਥੋੜੀ।
ਦੁੱਧ ਲਿਆ ਦੇ ਇਹਨੂੰ।
ਭਾਈ, ਇਹ ਚੰਗੀ ਸਾਰ ਲੱਗਦੀ।
ਹੈਂ? ਕਿਸੇ ਵੀ ਡਾਕਟਰ ਨੂੰ ਪੁੱਛ ਲਿਓ, ਚਾਹ ਨਾ ਪੀਣਾ ਵੀ ਗਲਤ ਆ, ਸ਼ੂਗਰ ਘਟ ਜਾਂਦਾ।
ਜੇ ਥੋੜੀ ਜਿਹੀ ਪੀਆ ਕਰ, ਜੇ ਦੋ
ਜੋ ਮਿੱਠਾ ਖਾ ਲਿਆ ਹੁੰਦਾ, ਸ਼ੂਗਰ ਵੱਧ ਜਾਂਦੀ।
ਜੇ ਸ਼ੂਗਰ ਘਟ ਗਿਆ, ਦੇਖਣਾ ਤਾਂ ਆਲੇ ਦੁਆਲੇ।
ਇਹਨੇ ਆਪ ਦੀ ਜਗ੍ਹਾ ਕੰਮ ਕਰ।
ਨਹੀਂ, ਮੈਂ ਕਦੇ ਸ਼ੁਰੂ ਤੋਂ ਹੀ ਨਹੀਂ ਪੀਤੀ ਹੈਗੀ, ਕਦੇ ਸ਼ੁਰੂ।
ਮੰਨ ਗਿਆ ਮੈਂ, ਪਰ ਜੇ ਇੱਧਰ ਘਟ ਗਿਆ ਤਾਂ ਦੇਖਣਾ ਵੀ ਮੈਂ ਹੁਣ ਕਿਆ ਕਰਾਂ।
ਫਿਰ ਮਿੱਠਾ ਖਾ ਲੂੰਗੀ।
ਲੈ।
ਜਿਹੜਾ ਚਾਹ ਇਹ ਚ ਚਾਹ ਹੈ, ਇਹ ਚ ਕੋਈ ਨਹੀਂ ਹੁੰਦੀ।
ਲੋਟ ਨਹੀਂ ਆਉਣਾ।
ਚਾਹ ਤਾਂ ਭਾਈ ਜ਼ਰੂਰੀ ਹੈ, ਪੀਵਾ ਮੈਂ ਕਦੇ ਪੀਏਗਾ।
ਚਾਹੇ ਦੋ ਘੁੱਟ ਪੀਣੇ ਚਾਹੀਦੇ ਆ, ਚਾਹ ਜ਼ਰੂਰ ਪੀਣੀ ਚਾਹੀਦੀ ਹੈ, ਜਾਂ ਉਹਦੇ ਵਿੱਚ ਦੁੱਧ ਪੀਓ।
ਦੁੱਧ ਵਾਲੀ ਚੀਜ਼ ਮੈਂ ਕੋਈ ਵੀ ਨਹੀਂ।
ਬਸ ਫਿਰ ਚਾਹ ਪੀਓ।
ਉਹਦੇ ਵਿੱਚ ਇਹਦਾ ਦੁੱਧ ਹੀ ਪੈਂਦਾ।
ਕੀ ਚ?
ਚਾਹ ਚ।
ਫਿਰ ਨਿਰਾ ਦੁੱਧ ਔਰ ਚਾਹ ਦੇ ਵਿੱਚ ਫਰਕ ਪੈ ਜਾਂਦਾ, ਇਹ ਤਾਂ ਨਹੀਂ ਗੱਲ ਹੈ।
ਇਹ ਤਾਂ ਜ਼ਰੂਰੀ ਆ।
ਮਾੜੀ ਮੋਟੀ ਭੈਣੇ ਚਾਹੀਦੀ ਆ ਚਾਹ ਕਿ ਨਹੀਂ ਚਾਹੀਦੀ?
ਚਾਹੀਦੀ ਆ।
ਚਲੋ, ਬਾਕੀ ਹੁਣ ਇਹਦੀ ਸਮਝ ਆ, ਹੁਣ ਭਾਈ ਕਿਆ ਕਹਿ ਸਕਦੇ ਆ ਇਹਨੂੰ।
ਜ਼ਿਆਦਾ ਪੜ੍ਹਨ ਕਰਕੇ ਦਿਮਾਗ ਹਿੱਲਣ ਲੱਗ ਗਿਆ।
ਇਹ ਵੀ ਗੱਲ ਤੇਰੀ ਠੀਕ ਹੈ ਨਾ, ਜ਼ਿਆਦਾ ਪੜ੍ਹੀ ਲਿਖੀ ਕਰਕੇ ਹੈ ਨਾ ਦਿਮਾਗ ਥੋੜ੍ਹਾ ਜਿਹਾ ਘੁੰਮ ਜਾਂਦਾ।
ਮੇਰਾ ਨਹੀਂ ਘੁੰਮਿਆ ਹੈਗਾ, ਕਿਉਂਕਿ ਮੈਂ ਪਹਿਲਾਂ ਹੀ ਨਹੀਂ ਪੀਤੀ ਜਾਂ ਸ਼ੁਰੂ ਤੋਂ।
ਪੀਣੀ ਚਾਹੀਦੀ ਆ।
ਥੋੜੀ ਫਰਕ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਪਤਾ ਕਿ ਜੇ ਥੋੜੀ ਜਿਹੀ ਵੀ ਪੀ ਲੂੰਗੀ ਤਾਂ ਉਹ ਮਾੜਾ ਜਿਹਾ ਹੋ ਰਹਿੰਦਾ।
ਔਰ ਰਸਗੁੱਲੇ ਆ ਗਏ ਹੁਣ, ਦੇਖਿਆ ਤਾਂ ਨਾ, ਉਹ ਖਾ ਲਿਆ।
ਕਿਆ ਬਾਤ ਹੈ।
ਫਿਰ ਉਹਨਾਂ ਨਾ।
ਹਾਂ, ਮੈਨੂੰ ਖਿਲਾ ਦੇ, ਰਿਸ਼ਤੇਦਾਰਾਂ ਨੂੰ ਨਾ ਪੁੱਛੀਂ। ਗੱਲ ਠੀਕ ਆ ਤੇਰੀ ਚਰਨਜੀਤ।
ਉਹਨਾਂ ਦਾ
ਮੈਂ ਤਾਂ ਤੁਰ ਨਹੀਂ ਹੁੰਦਾ ਇੰਨਾ ਮੇਰਾ।
ਤੇ ਖਾਓ ਭਾਈ, ਲਿਓ ਬੀਬੀ। ਭੈਣੇ, ਤੁਸੀਂ ਲਓ।
ਪਹਿਲਾਂ ਖਾ ਲਿਆ ਉਹਨੇ।
ਅੱਛਾ, ਮੇਰੇ ਵਾਸਤੇ ਪਲੇਟ ਆਈ ਆ। ਚੱਲ ਮੈਨੂੰ ਤਾਂ ਰੱਖ ਦਿਓ, ਮੈਂ ਤਾਂ ਲੈ ਲਵਾਂ।
ਲੈ ਵੀ ਲੈ ਤੂੰ।
ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਚਾਹ ਪਾਣੀ ਪੀਣ ਤੋਂ ਬਾਅਦ।
ਲੈ ਲਾ।
ਲੈ ਲੈ, ਲੈ ਲੈ, ਲੈ ਲੈ, ਖਾ ਲਾ। ਲੈ ਜੀ, ਕਹਿੰਦੀ ਮੈਂ, ਮੇਰੀ ਕਹਿੰਦੀ ਬੇਇੱਜ਼ਤੀ ਨਾ ਕਰੋ, ਮੈਂ ਹੁਣ ਲੈ ਹੀ ਲੈਣਾ। ਆ ਲੈ।
ਜਿਹੜੀ ਚੀਜ਼ ਖਾਣੀ ਤਾਂ ਖਾਣੀ ਓ ਆ।
ਤੇ ਕਾਹਤੇ ਨਾ ਨੁੱਕਰ ਕਰੀ ਜਾਨੀ ਆ?
ਬੀਬੀ, ਲੈ ਲਾ ਤੂੰ ਵੀ।
ਭੈਣ, ਤੂੰ ਵੀ ਲੈ ਲਾ।
ਪਹਿਲਾਂ ਤਾਂ ਸਾਰਿਆਂ ਨੇ ਨਾ ਨੁੱਕਰ ਕਰੀ ਸੀਗੀ, ਮੈਂ ਵੀ ਕਰੀ ਤੀ, ਇਹਨਾਂ ਨੇ ਵੀ ਕਰੀ ਤੀ, ਇਹਨਾਂ ਨੇ ਵੀ ਚੱਕ ਲਿਆ।
ਉਹ ਫਿਰ ਇਹਨੂੰ ਐ ਹੋ ਗਿਆ, ਉਹ ਇਹਨਾਂ ਨੂੰ ਐ ਹੋ ਗਿਆ ਵੀ ਭਾਈ ਭਣੋਈਆ ਕਿਆ ਕਹੂਗਾ, ਅਸੀਂ ਲੈ ਹੀ ਲਈਏ ਕਿ ਨਹੀਂ ਭੈਣੇ? ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਚਾਹ ਪਾਣੀ ਪੀਣ ਤੋਂ ਬਾਅਦ। ਹੁਣ ਇਹ ਤਾਂ ਐ ਤਿਆਰ ਆ ਵੀ ਜਿਵੇਂ ਮਸੀਂ ਜੇਲ੍ਹ ਚੋਂ ਛੁੱਟੇ ਆ ਹਨਾ। ਲੈ।
ਉਹ ਚੱਲਿਆ ਸੀ ਓਏ, ਚੱਲੇ, ਚੱਲੇ, ਚੱਲੇ।
ਕੋਈ ਜ਼ੋਰ ਨਹੀਂ ਤੇਰਾ, ਮੈਂ ਦੇਖ ਲਿਆ।
ਮੈਂ ਤੈਨੂੰ ਕਿਹਾ ਵੀ।
ਤੇਰੇ ਤੇ ਹਿੰਮਤ ਹੀ ਨਹੀਂ ਕੋਈ, ਬਸ।
ਬਸ ਕੋਈ ਹਿੰਮਤ ਨਹੀਂ ਕਰਦੀ।
ਉਹ ਉੱਠ ਖੜ, ਓਏ, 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 ਓਏ। ਉੱਠ ਖੜ।
ਨਹੀਂ।
ਉੱਠ ਖੜ।
ਫੇਰ ਆ ਜੂ।
ਫੇਰ ਆਊਗੀ।
ਓਏ, ਉੱਠ ਖੜ ਓਏ। ਉੱਠਦਾ ਹੀ ਨਹੀਂ ਇਹ ਤਾਂ।
ਹਾਂ, ਹਾਂ, ਮਰੀ ਕਰੇ ਗੱਲ ਪੱਕਾ ਸੁੱਤਾ ਪਿਆ।
ਬਾਉਲੀ ਸੁੱਟੀ ਪਈ ਐ, ਨਹੀਂ ਉੱਠਦਾ ਜਮਾਂ।
ਤੁਸੀਂ
ਦੇ ਵਿਆਹ ਵਾਲੇ ਆਉਂਗੀ ਮੈਂ।
ਤੂੰ ਜ਼ੋਰ ਲਾ ਲੈ, ਤੂੰ ਜ਼ੋਰ ਲਾ ਲਾ। ਉਹ ਮੇਰੀ ਗੱਲ ਸਮਝ ਲੈ। ਉਹ ਤੇਰੀਆਂ ਨਣਦਾਂ ਈ ਆ ਜਿਹੜੀਆਂ ਇੱਕ ਵਾਰ ਕਹੇ ਤੇ ਰੁਕ ਜਾਂਦੀਆਂ। ਅੱਛਾ। ਹਾਂ ਯਾਰ, ਪੁੱਛ ਲੈ ਬੀਬੀ ਨੂੰ। ਲੈ, ਕੋਲ ਦਾ ਮਤਲਬ ਨਹੀਂ, ਸਰਦਾ ਉਹਨਾਂ ਦਾ ਵੀ ਨਹੀਂ। ਸਰਦਾ ਨਹੀਂ, ਹਾਂ, ਹਾਂ, ਕੋਈ ਨਹੀਂ।
ਬਾਬੂ ਨੂੰ ਵੀ ਕਹਿੰਦਾ ਸੀ, ਕਹਿੰਦਾ ਬੀਬੀ, ਜਿੰਨਾ ਕੁ ਸਾਡੇ ਕੋਲ ਟਾਈਮ ਸੀ ਅਸੀਂ ਆ ਗਏ।
ਹਾਂ, ਟਾਈਮ ਤੇਰੇ ਪਾਸ ਰਹਿਣ ਦਾ ਨਹੀਂ ਇੱਕ ਦਿਨ ਦਾ। ਆ ਹੁਣ ਦੇਖੀਂ ਟਾਈਮ ਕਿੰਨਾ ਹੋਇਆ, 5 ਵੱਜ ਗਏ। ਲੈ, ਇਹ ਨਹੀਂ ਰਹਿ ਸਕਦੀ।
ਚਲੋ, ਆਜੋ ਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਚੱਲ ਪੁੱਤ, ਛੱਡ।
ਹਾਂ।
ਠੀਕ ਹੈ ਬੀਬੀ।
ਚੰਗਾ ਪੁੱਤ, ਚੰਗਾ, ਫੇਰ ਆ ਜਾਓ।
ਠੀਕ ਹੈ ਬੀਬੀ।
ਚੰਗਾ ਬੀਬੀ।
ਚੰਗਾ ਜੀ।
ਆ ਜੀ, ਅੱਛਾ।
ਨਵੀਂ ਨੇ ਤਾਂ ਬੜੀ ਕਾਹਲੀ ਆ ਵੀ ਮੈਨੂੰ ਲੱਡੂ ਛੱਡ ਨਾ ਦਈਂ, ਮੈਂ ਮਰ ਜੂੰਗੀ, ਹੈ ਨਾ? ਹਾਂ, ਹਾਂ।
ਇਹ ਤੁਸੀਂ ਮੇਰੇ ਕੱਪੜੇ ਚੱਕ ਲਏ ਕਿ ਨਹੀਂ?
ਤੈਂ ਤਾਂ ਮੇਰੇ ਨਾਲ ਜਾਣਾ, ਚੱਲ ਚੱਲੀਏ।
ਇਹਨਾਂ ਦੇ ਜਿਹੜੇ ਮੈਂ ਦਿੱਤੇ ਚੱਕ ਲਏ?
ਮੈਨੂੰ ਨਹੀਂ ਪਤਾ। ਉਹ ਚੱਕ ਲਏ, ਚੱਕ ਲਏ, ਉਹਨਾਂ ਨੇ ਰੱਖ ਲਏ ਤੇ। ਚੱਲ।
ਚੱਲ ਪੁੱਤ, ਮੈਂ ਦੇਖਾਂ ਘਰ ਚੱਲ ਕੇ।
ਲੜੋਇਆ, ਸਤਿ ਸ੍ਰੀ ਅਕਾਲ। ਇਹ ਵੀ ਮੇਰਾ ਯਾਰ ਪਹੁੰਚਾ, ਮਿੱਠਾ ਮੂੰਹ ਕਰ। ਅੱਛਾ, ਕਰ ਲਿਆ। ਮੈਂ ਚੱਪਲਾਂ ਕਿੱਥੇ ਆ ਮੇਰੀਆਂ?
ਇਹਦੇ ਕੱਪੜੇ ਇੱਥੇ ਆਹੀ ਚੱਕ ਲਏ।
ਬਾਏ।
ਉਹ ਵੀ ਉੱਥੇ ਲੈ ਕੇ ਜਾਂਦਾ ਜਾ ਕੇ, ਉਹ ਵੀ ਕਿਤੇ ਨਾ। ਇਹਦੇ ਵੀ ਚੱਲਣ ਦੇ। ਦੇਖੀ ਯਾਰ, ਫੋਨ ਕਰ ਦੇ ਚੰਗਾ। ਸਾਡੇ ਗਾੜੀ ਫਿਰਦੇ। ਮੈਂ ਵੀ ਜਾਣਾ ਨਹੀਂ ਉੱਧਰ ਤੇ ਜਗ੍ਹਾ ਸਾਫ਼ ਰੱਖੀ ਕਿਤੇ। ਜਾਣ ਕੇ ਆਉਣ ਕੋਲ। ਮੈਂ ਤਾਂ ਲੱਗ ਗੱਡੀ ਆਉਣ ਲੱਗ ਗਈ, ਹੁਣ ਲੱਗ ਗੱਲ ਕਰ। ਲੱਗ ਜਾਂਦਾ।
ਵਧੀਆ ਗੱਲ ਆ। ਚੱਲੀਏ ਫਿਰ ਅਸੀਂ ਵੀ। ਚਲੋ ਠੀਕ ਆ। ਭੈਣਾਂ ਦੇ ਕੱਪੜੇ ਆ, ਭੈਣਾਂ ਦੇ ਕੱਪੜੇ। ਕਿਆ ਕਰਨਾ ਉੱਥੇ ਰੱਖਣੇ, ਕਿੱਥੇ ਰੱਖਣੇ? ਤਾਂ ਸਬਜ਼ੀ ਸਾਰੀ ਡੁੱਲ੍ਹ ਗਈ।
ਮੈਨੂੰ ਨਹੀਂ ਪਤਾ, ਰੱਖਣੇ ਰੱਖ।
ਸਬਜ਼ੀ ਸਾਰੀ ਡੁੱਲ੍ਹ ਗਈ।
ਫਿਰ ਮੈਂ ਕਿਆ ਕਰਨਾ ਜੇ ਢੱਕਣੇ ਨਹੀਂ।
ਚਲੋ ਜੀ, ਸਾਡੇ ਰਿਸ਼ਤੇਦਾਰ ਹੁਣ ਚਲੇ ਗਏ। ਅੱਛਾ, ਆ ਤੇਲ ਚੁਆਈ ਕਰੀ ਤੀ, ਹੈਂ? ਤੇਰੇ ਕੋਲ ਵੀ ਐਂ ਤਾਂ ਫੋਨ ਹੈਗਾ, ਉਹਦੇ ਵਿੱਚ ਵੀ ਸਾਰਾ ਕੁਝ ਚੱਲਦਾ।
ਬੱਚਾ ਵੀ ਦੇਖਣਾ, ਸਾਰਾ ਕੁਝ ਦੇਖਣਾ।
ਨਹੀਂ, ਚੱਲ ਜਿਹਨੇ ਕਰਨਾ ਹੁੰਦਾ ਬਹੁਤ ਕੁ ਹੋ ਜਾਂਦਾ ਹੁੰਦਾ। ਤੇ ਬਾਕੀ ਚਲੋ, ਤੇਲ ਚੋਣਾ ਤਾਂ ਠੀਕ ਹੈ, ਮੈਂ ਮੰਨ ਗਿਆ, ਪਰ ਲੇਕਿਨ ਸਾਡੇ ਸਬਸਕ੍ਰਾਈਬਰ ਕਹਿਣਗੇ ਵੀ ਸ਼ਾਇਦ ਇਹਨਾਂ ਨੇ ਸ਼ਗਨ ਨਹੀਂ ਕਰੇ।
ਨਾ ਕਰੇ ਨੇ, ਤੇਲ ਚੋਇਆ, ਤੁਸੀਂ ਲੇਟ ਹੋ ਗਏ, ਮੈਂ ਮੁੰਡਾ ਵੀ ਦੇਖਣਾ ਸੀ।
ਅਸੀਂ ਵੈਸੇ ਉਹਨਾਂ ਨੂੰ ਘਰੇ ਕਿਹਾ ਤਾਂ ਤੇ ਬੀਬੀ ਕਹਿੰਦੀ ਵੀ ਪੁੱਤ ਤੂੰ ਚਰਨਜੀਤ ਤੇ ਮੁੰਡੇ ਨੂੰ ਲੈ ਕੇ ਹਵਾ 'ਚ ਨਾ ਆਈਂ, ਹਨਾ, ਵੀ ਮੈਂ ਹੀ ਆ ਜਾਊਂਗੀ ਉੱਥੇ। ਕੋਈ ਗੱਲ ਨਹੀਂ, ਖੁਸ਼ੀ ਅਸੀਂ ਮਨਾਉਣੀ ਆ, ਮਨਾ ਹੀ ਲੈਣੀ ਆ। ਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ।